ਸਤਿ ਸ਼੍ਰੀ ਅਕਾਲ ਜੀ, today Punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ ਕਿ ਅੱਜ ਰਾਤ ਦਾ ਮੌਸਮ ਆ ਜਿਹੜਾ ਕਿਸ ਤਰ੍ਹਾਂ ਦਾ ਰਹੇਗਾ, ਮੀਂਹ, ਹਨੇਰੀ ਅਤੇ ਝੱਖੜ ਵਾਲੇ ਕਿਸ ਤਰ੍ਹਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਹਾਲਾਤ ਬਣਨਗੇ। ਤੇ ਜਿਵੇਂ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਆ ਜਿਹੜਾ 2-3 ਦਿਨਾਂ ਤੋਂ ਕਾਫੀ ਖਰਾਬ ਹੁੰਦਾ ਰਿਹਾ ਤੇ ਜੇਕਰ ਹੁਣ ਵੀ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਲਗਭਗ ਸਾਰੇ ਭਾਰਤ ਦੇ ਵਿੱਚ ਹੀ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ, ਬੱਦਲਵਾਈ ਦੇ ਅਸਾਰ ਬਣੇ ਦਿਖ ਰਹੇ ਨੇ। ਤੇ ਜੇਕਰ ਹੁਣ ਦੀਆਂ ਪੰਜਾਬ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਤਸਵੀਰਾਂ ਦੇ ਵਿੱਚ ਹੁਣ ਵੀ ਆਪਾਂ ਦੇਖ ਸਕਦੇ ਹਾਂ ਕਿ ਪੰਜਾਬ ਦਾ ਪੂਰਬੀ ਹਿੱਸਾ ਉਹ ਹਜੇ ਵੀ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਜਿਹੜੇ ਪਿਛਲੇ ਹਾਲਾਤ ਵੀ ਦੇਖੇ ਨੇ ਤਾਂ ਪੂਰਬੀ ਹਿੱਸਿਆਂ ਦੇ ਵਿੱਚ ਜ਼ਿਆਦਾ ਆਪਾਂ ਨੂੰ ਬੱਦਲੀ ਕਾਰਵਾਈ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਕੱਲ੍ਹ ਰਾਤ ਵੀ ਕਈ ਜਗ੍ਹਾ 'ਤੇ ਗੜੇਮਾਰੀ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਹੋਈਆਂ ਨੇ। ਜੇਕਰ ਹੁਣ ਗੱਲ ਕਰੀਏ ਕਿ ਅੱਜ ਰਾਤ ਨੂੰ ਕਿਸ ਤਰ੍ਹਾਂ ਦਾ ਰਹੇਗਾ ਮਾਹੌਲ, ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਪੂਰਾ ਡਿਟੇਲ ਵਿੱਚ ਦੱਸਦੇ ਹਾਂ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਜਿਹੜੀ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਤਾਂ ਜਿਹੜੀ ਮੇਜਰ ਅਪਡੇਟ ਆ ਕਿ ਰਾਤ ਨੂੰ ਜਿਹੜਾ ਮੌਸਮ ਇਸ ਹਿੱਸੇ ਦੇ ਵਿੱਚ ਪੰਜਾਬ ਦੇ ਜਿਵੇਂ ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ ਅਤੇ ਮਾਨਸਾ, ਬਰਨਾਲਾ, ਮੋਗੇ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ, ਉਹ ਵੀ ਹਲਕੀ ਫੁਲਕੀ। ਬਟ ਜਿਹੜਾ ਜ਼ਿਆਦਾਤਰ ਹਿੱਸਾ ਜਿਹੜਾ ਉਹ ਦੱਖਣੀ ਭਾਰਤ ਦਾ ਸਾਫ਼ ਰਹੇਗਾ, ਕੋਈ ਜ਼ਿਆਦਾ ਹਾਲਾਤ ਨਹੀਂ ਦੇਖਣ ਨੂੰ ਮਿਲਣਗੇ ਆਪਾਂ ਨੂੰ ਮੀਂਹਾਂ ਦੇ। ਲੇਕਿਨ ਉਸ ਤੋਂ ਉਲਟ ਜੇਕਰ ਆਪਾਂ ਪੰਜਾਬ ਦੇ ਉੱਤਰੀ ਇਲਾਕਿਆਂ ਦੀ ਗੱਲ ਕਰੀਏ, ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਸ਼ਹਿਰਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਤਾਂ ਬੱਦਲਵਾਈ ਹੈ ਜਿਹੜੀ ਉਹ ਮੱਧਮ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗੀ। ਹਵਾਵਾਂ ਦੀ ਗਤੀ ਵੀ ਹੈ ਜਿਹੜੀ ਉਹ ਮੱਧਮ ਦੇਖਣ ਨੂੰ ਮਿਲੂਗੀ, ਭਾਵ ਮੱਧਮ ਤੋਂ ਤੇਜ਼ ਗਤੀ ਦੇ ਵਿੱਚ ਹਵਾਵਾਂ ਚੱਲ ਸਕਦੀਆਂ ਨੇ ਉੱਤਰੀ ਇਲਾਕਿਆਂ ਦੇ ਵਿੱਚ, ਕਿਉਂਕਿ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਜਿਸ ਦੇ ਚੱਲਦੇ ਇੱਥੇ ਆਪਾਂ ਨੂੰ ਹਵਾ ਮੀਂਹਾਂ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਸਕਦੀਆਂ। ਭਾਵ ਤੇਜ਼ ਮੀਂਹ ਦੀ ਅਸਾਰ ਤਾਂ ਨਹੀਂ ਕਹਿ ਸਕਦੇ, ਲੇਕਿਨ ਹਲਕੇ ਫੁਲਕੇ ਮੀਂਹ ਦੇ ਛਰਾਟੇ ਜਾਂ ਕਿਣਮਿਣ ਕਿਣਮਿਣ ਦੇਖਣ ਨੂੰ ਮਿਲ ਸਕਦੀ ਆ ਉਹ ਉੱਤਰੀ ਇਲਾਕਿਆਂ ਦੇ ਵਿੱਚ, ਉੱਤਰ ਪੂਰਬੀ ਅਤੇ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ। ਹੁਣ ਇਸ ਤੋਂ ਇਲਾਵਾ ਜੇਕਰ ਆਪਾਂ ਮਾਝੇ ਪੁਆਧ ਦੀ ਗੱਲ ਕਰੀਏ ਵੀ ਇਹਨਾਂ ਇਲਾਕਿਆਂ ਦੇ ਵਿੱਚ ਕੀ ਕੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਦੇਰ ਰਾਤ ਤੱਕ ਆਪਾਂ ਨੂੰ ਬੱਦਲੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲ ਸਕਦੀ ਆ, ਲੇਕਿਨ ਮੀਂਹਾਂ ਦੀਆਂ ਇੱਥੇ ਵੀ ਪੂਰਬੀ ਹਿੱਸੇ, ਜਿਵੇਂ ਉੱਤਰੀ ਹਿੱਸਿਆਂ ਦੇ ਵਿੱਚ ਦੱਸਿਆ ਸੀ ਕਿ ਵੀ ਇਸ ਹਿੱਸੇ ਦੇ ਵਿੱਚ ਵੀ ਆਪਾਂ ਨੂੰ ਬੱਦਲਵਾਈ ਐਸੇ ਤਰ੍ਹਾਂ ਹੀ ਤੈਨਾਤ ਦੇਖਣ ਨੂੰ ਮਿਲੂ, ਥੋੜ੍ਹੀ ਜਿਹੀ ਘੱਟ ਹੋਵੇਗੀ, ਕੋਈ ਜ਼ਿਆਦਾ ਮਤਲਬ ਕਿ ਮੀਂਹਾਂ ਦੀਆਂ ਗਤੀਵਿਧੀਆਂ ਕੋਈ ਤਕੜੇ ਲੈਵਲ ਦੀਆਂ, ਜਿਵੇਂ ਆਪਾਂ ਨੂੰ ਪਿਛਲੀ ਰਾਤ ਨੂੰ ਦੇਖਣ ਨੂੰ ਮਿਲੀਆਂ, ਉਸ ਤਰ੍ਹਾਂ ਦੀਆਂ ਗਤੀਵਿਧੀਆਂ ਤਾਂ ਨਹੀਂ ਦੇਖਣ ਨੂੰ ਮਿਲਦੀਆਂ, ਲੇਕਿਨ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ, ਕਿਤੇ ਹਲਕੀ ਜਾਂ ਕਿਤੇ ਭਾਰੀ ਬੱਦਲਵਾਈ, ਜਿਵੇਂ ਜਿਹੜੇ ਹਿਮਾਚਲ ਦੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਸ਼ਹਿਰ ਨੇ ਜਾਂ ਪਿੰਡ ਨੇ, ਉਹਨਾਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਤਗੜੀ ਜਾਂ ਕਹਿ ਸਕਦੇ ਮੱਧਮ ਰੂਪ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਵੀ ਤੇਜ਼ ਛਰਾਟਿਆਂ ਵਾਲਾ ਮੀਂਹ ਦੇਖਣ ਨੂੰ ਮਿਲ ਸਕਦਾ, ਲੇਕਿਨ ਜਿਹੜਾ ਜ਼ਿਆਦਾਤਰ ਹਿੱਸਾ ਹੋਊਗਾ ਉਹ ਕਿਣਮਿਣ ਕਿਣਮਿਣ ਵਾਲਾ ਹੋਊਗਾ ਜਾਂ ਫਿਰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਕੋਈ ਜ਼ਿਆਦਾ ਇਸ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਨਹੀਂ ਹਨ। ਹੁਣ ਕਰਦੇ ਦੱਖਣ ਪੂਰਬੀ ਇਲਾਕਿਆਂ ਦੀ ਗੱਲ, ਜਿਵੇਂ ਕਿ ਇਸ ਇਲਾਕਿਆਂ ਦੀ ਗੱਲ ਕਿ ਇਸ ਇਲਾਕਿਆਂ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ, ਜਿਵੇਂ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਹਲਕੀ ਫੁਲਕੀ, ਕਿਉਂਕਿ ਇਸ ਜਿਹੜੇ ਸਿਸਟਮ ਦੇ ਕਰਕੇ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੂਗੀ, ਲੇਕਿਨ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾ ਕੇ ਜਾਵੇਗੀ। ਬਸ ਬੱਦਲਵਾਈ ਤੈਨਾਤ ਰਹੂਗੀ। ਕੁਝ ਕੁ ਇਲਾਕਿਆਂ ਦੇ ਵਿੱਚ, ਜਿਹੜੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿਣਮਿਣ ਕਿਣਮਿਣ ਹੋ ਸਕਦੀ ਆ, ਲੇਕਿਨ ਕੋਈ ਜ਼ਿਆਦਾ ਪ੍ਰਭਾਵ, ਭਾਵ ਕਹਿਣ ਦਾ ਭਾਵ ਆ ਕਿ ਜਿਹੜਾ ਪੰਜਾਬ ਦਾ ਹੁਣ ਅੱਜ ਰਾਤ ਦਾ ਮੌਸਮ ਆ ਉਹ ਲਗਭਗ ਸਾਫ਼ ਰਹੇਗਾ, ਕੋਈ ਜ਼ਿਆਦਾ ਮੀਂਹਾਂ ਦੀਆਂ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ। ਹਾਂ, ਮੱਧਮ ਤੋਂ ਤੇਜ਼ ਰੂਪ ਦੇ ਵਿੱਚ ਹਵਾਵਾਂ ਜ਼ਰੂਰ ਦੇਖਣ ਨੂੰ ਮਿਲ ਸਕਦੀਆਂ ਨੇ ਅੱਜ ਰਾਤ ਨੂੰ। ਬਾਕੀ ਜੇਕਰ ਕੋਈ ਸਾਡੇ ਕੋਲ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।